ਨਾ ਕੋਈ ਦੁਸ਼ਮਣੀ, ਨਾ ਕੋਈ ਪੁਰਾਣੀ ਰੰਜਿਸ਼ ਤੇ ਨਾ ਹੀ ਕੋਈ ਕਿਸੇ ਦੇ ਨਾਲ ਲਾਗ ਡਾਟ। ਫਿਰ ਵੀ ਉਹ ਨੌਜਵਾਨ ਜੋ ਕਿ ਇੱਕ ਪਿੰਡ ਤੋਂ ਦੂਜੇ ਪਿੰਡ ਜਾਂਦਾ ਹੈ ਤੇ ਵਾਪਸ ਨਹੀਂ ਪਰਤਦਾ, ਜਿਸ ਤੋਂ ਬਾਅਦ ਲਗਾਤਾਰ ਉਸ ਦੀ ਭਾਲ ਕੀਤੀ ਜਾ ਰਹੀ। ਇੱਕ ਪਰਿਵਾਰ ਦੇ ਵਿੱਚ ਉਸ ਵੇਲੇ ਹੰਗਾਮਾ ਹੋ ਗਿਆ, ਪਰਿਵਾਰ ਸਦਮੇ ਦੇ ਵਿੱਚ ਹੈ ਕਿ ਆਖਿਰ ਉਹਨਾਂ ਦਾ ਪੁੱਤ ਲਾਪਤਾ ਕਿੱਥੇ ਹੋ ਗਿਆ, ਕਿਉਂਕਿ ਉਹਨਾਂ ਦਾ ਇਕਲੌਤਾ ਪੁੱਤ ਸੀ ਜੋ ਕਿ ਇੱਕ ਪਿੰਡ ਤੋਂ ਦੂਜੇ ਪਿੰਡ ਛਿੰਝ ਦੇਖਣ ਗਿਆ ਸੀਗਾ, ਪਰ ਵਾਪਸ ਨਹੀਂ ਪਰਤਦਾ। ਖਬਰ ਜਿਹੜੀ ਹੈ ਹੁਸ਼ਿਆਰਪੁਰ ਦੀ ਦੱਸੀ ਜਾ ਰਹੀ ਹੈ। ਹੁਸ਼ਿਆਰਪੁਰ ਦੇ ਪਿੰਡ ਕੋਟਲੀ ਤੋਂ ਸਾਹਮਣੇ ਆ ਰਿਹਾ ਹੈ ਮਾਮਲਾ, ਜਿੱਥੋਂ ਦੇ ਰਹਿਣ ਵਾਲਾ ਇੱਕ ਨੌਜਵਾਨ 10 ਦਿਨਾਂ ਤੋਂ ਘਰ ਤੋਂ ਲਾਪਤਾ ਹੈ। ਪਰਿਵਾਰ ਦੇ ਵੱਲੋਂ ਉਸ ਦੀ ਕਾਫੀ ਜ਼ਿਆਦਾ ਭਾਲ ਕੀਤੀ ਗਈ ਹੈ, ਪਰੰਤੂ ਉਸ ਦਾ ਕੁਝ ਵੀ ਪਤਾ ਨਹੀਂ ਲੱਗਿਆ, ਜਿਸ ਤੋਂ ਬਾਅਦ ਪਰਿਵਾਰ ਦੇ ਵੱਲੋਂ ਪੁਲਿਸ ਪ੍ਰਸ਼ਾਸਨ ਤੋਂ ਮੰਗ ਦੀ ਗੁਹਾਰ ਲਗਾਈ ਜਾ ਰਹੀ ਹੈ। ਜਿਸ ਤੋਂ ਬਾਅਦ ਜਦੋਂ ਪੁਲਿਸ ਨੇ ਪੁੱਛਗਿੱਛ ਕੀਤੀ ਕਿ ਆਖਿਰ ਉਸ ਦੇ ਮੁੰਡੇ ਦੀ ਕਿਸੇ ਨਾਲ ਕੋਈ ਦੁਸ਼ਮਣੀ ਹੋਈ ਹੋਵੇ ਜਾਂ ਫਿਰ ਕੋਈ ਪੁਰਾਣੀ ਰੰਜਿਸ਼ ਹੋਵੇ, ਤਾਂ ਪਰਿਵਾਰ ਦੇ ਵੱਲੋਂ ਦੱਸਿਆ ਗਿਆ ਕਿ ਲਾਪਤਾ ਹੋਏ ਮੁੰਡੇ ਦੀ ਪਛਾਣ ਜਿਹੜੀ ਹੈ ਫਿਲਹਾਲ ਜਿਹੜੀ 31 ਸਾਲ ਦੀ ਉਸਦੀ ਉਮਰ ਦੱਸੀ ਜਾ ਰਹੀ ਹੈ, ਲੇਕਿਨ ਉਸਦਾ ਕਿਸੇ ਦੇ ਨਾਲ ਕੋਈ ਰੰਜਿਸ਼ ਨਹੀਂ ਤੇ ਨਾ ਹੀ ਕੋਈ ਦੁਸ਼ਮਣੀ ਹੈ। ਦੱਸ ਦਈਏ ਕਿ ਪਰਿਵਾਰ ਦੇ ਵੱਲੋਂ ਦੱਸਿਆ ਗਿਆ ਕਿ 5 ਸਤੰਬਰ ਨੂੰ ਨਜ਼ਦੀਕੀ ਪਿੰਡ ਦੇ ਵਿੱਚ ਛਿੰਝ ਵੇਖਣ ਗਿਆ ਸੀਗਾ, ਪਰੰਤੂ ਮੁੜ ਕੇ ਵਾਪਸ ਨਹੀਂ ਆਇਆ। ਇਸ ਕਰਕੇ ਲਗਾਤਾਰ ਭਾਲ ਕੀਤੀ ਗਈ ਹੈ, ਪਰ ਫਿਰ ਵੀ ਕੋਈ ਸੁਰਾਗ ਨਹੀਂ ਮਿਲਿਆ, ਕੋਈ ਗੱਲ ਸਾਹਮਣੇ ਨਹੀਂ ਆਈ ਕਿ ਆਖਿਰ ਉਹਨਾਂ ਦਾ ਮੁੰਡਾ ਕਿੱਥੇ ਗੁੰਮਿਆ ਹੋਇਆ। ਇਸ ਕਰਕੇ ਪਰਿਵਾਰ ਦੇ ਵੱਲੋਂ ਪ੍ਰਸ਼ਾਸਨ ਤੋਂ ਮੰਗ ਕੀਤੀ ਜਾ ਰਹੀ ਹੈ ਕਿ ਜਲਦ ਹੀ ਉਹਨਾਂ ਦੇ ਪੁੱਤ ਨੂੰ ਲੱਭਿਆ ਜਾਵੇ ਅਤੇ ਪਰਿਵਾਰ ਦੇ ਹਵਾਲੇ ਕੀਤਾ ਜਾਵੇ।
ਆਂਟੀ, ਕੀ ਨਾਂ ਤੁਹਾਡਾ?
ਬਲਵਿੰਦਰ ਦੇਵੀ।
ਬੇਟੇ ਦਾ ਕੀ ਨਾਂ ਸੀ?
ਆਪਣੇ ਉਹ ਰਜਿੰਦਰ ਕੁਮਾਰ।
ਤੇ ਕੀ ਕੰਮ ਕੀ ਕਰਦਾ ਸੀ?
ਰੰਗ ਦਾ।
ਉਮਰ ਕਿੰਨੀ ਮੁੰਡੇ ਦੀ?
31ਵਾਂ ਸਾਲ ਲੱਗੇ ਦਾ।
ਤੇ ਕੀ ਗੱਲ ਕੀ ਹੋਈ ਹੈ?
ਗੱਲ ਕੋਈ ਨਹੀਂ, ਘਰੋਂ ਕੰਮ ਤੇ ਗਿਆ ਤੇ ਕੰਮ ਤੋਂ ਘਰ ਆਇਆ, ਘਰੋਂ ਆ ਕੇ ਮੇਰੇ ਤੋਂ ਪੈਸੇ ਲਏ ਆ ਤੇ ਮੇਲਾ ਦੇਖਣ ਗਿਆ ਤੇ ਮੁੜ ਕੇ ਵਾਪਸ ਨਹੀਂ ਮਿਲਿਆ। ਘਰ ਆਏ ਆਪਣੇ ਲੈੜੀਆਂ।
ਮੇਲਾ ਕਿਹੜੇ ਪਿੰਡ ਗਿਆ ਵੇਖਣ? ਉਸ ਤੋਂ ਬਾਅਦ ਕੀ ਗੱਲ ਹੋਈ?
ਕੋਈ ਨਹੀਂ ਲੱਭਾ ਨਹੀਂ ਮੁੜ ਕੇ। ਅਸੀਂ ਰਾਤ ਦਾ ਦਰਵਾਜ਼ਾ ਖੁੱਲ੍ਹਾ ਰੱਖਿਆ, ਉਡੀਕਦੀ ਰਹੀ ਮੈਂ, ਨਹੀਂ ਆਇਆ। ਤੇ ਫਿਰ ਮੈਂ ਸਵੇਰੇ ਮੁੰਡੇ ਭੇਜਤੇ ਵੀ ਆਇਆ ਨਹੀਂ, ਗੱਲ ਕੀ ਆ, ਤੇ ਕਿਤੇ ਨਹੀਂ ਲੱਭਾ। ਫਿਰ ਦੂਏ ਦਿਨ ਫੇਰ ਭੇਜੇ, ਨਹੀਂ ਗੱਲ ਬਣੀ। ਫੇਰ ਮੈਂ ਗਈ ਪੁਲਿਸ ਚੌਂਕੀ ਤੇ ਉਹਨਾਂ ਵੀ ਨਹੀਂ ਮੇਰੀ ਕੋਈ ਸੁਣੀ। ਫਿਰ ਮੈਂ ਮੁਕੇਰੀਆਂ ਗਈ ਸਰਪੰਚ ਨੂੰ ਲਾ ਕੇ, ਤੇ ਬਸ ਉਦੋਂ ਦੇ ਅਸੀਂ ਲੱਭਣ ਡਏ ਆਂ, ਜਿੱਥੇ ਜਿੱਥੇ ਮਿਲੇ ਉੱਥੇ ਉੱਥੇ ਅਸੀਂ ਪਹੁੰਚੇ ਹਾਂ, ਕਿਤੇ ਨਹੀਂ ਮਿਲਿਆ।
ਤੇ ਕੰਮ ਕੀ ਕਰਦਾ ਸੀਗਾ?
ਰੰਗ ਦਾ।
ਅੱਛਾ ਜੀ।
ਪਾਈ ਦੀ ਜੀਨ ਦੀ ਹੁਣ ਪੁਰਾਣੀ ਜਿਹੀ ਪੈਂਟ ਪਾਈ ਦੀ, ਚਿੱਟੀ ਬਨੈਣ ਪਾ ਕੇ ਗਿਆ।
ਜੇ ਇਸ ਤੋਂ ਪਹਿਲਾਂ ਗੱਲ ਕਰੀਏ, ਕਦੇ ਅੱਗੇ ਵੀ ਘਰੋਂ ਗਿਆ ਏਦਾਂ?
ਨਹੀਂ ਨਹੀਂ, ਅੱਗੇ ਜਾਂਦਾ ਸੀ, ਸ਼ਾਮ ਨੂੰ ਆ ਜਾਂਦਾ ਸੀ, ਕੰਮ ਤੇ ਜਾਂਦਾ ਸੀ ਨਾ, ਸ਼ਾਮਾਂ ਨੂੰ ਉਹਨੇ ਭਾਵੇਂ 10 ਵੱਜ ਜਾਣ, 11 ਵੱਜ ਜਾਣ, ਪਹੁੰਚਣਾ ਹੀ ਪਹੁੰਚਣਾ।
ਕੀ ਮੰਗ ਕੀ ਕਰਨੀ ਚਾਹੁੰਦੇ ਹੋ ਪ੍ਰਸ਼ਾਸਨ ਕੋਲ?
ਸਾਡਾ ਮੁੰਡਾ ਲੱਭ ਜੇ ਸਾਨੂੰ, ਅਸੀਂ ਤੇ ਲੱਭ ਲੱਭ ਕੇ ਸ਼ਦਾਈ ਹੋ ਗਿਆ, ਸਾਰਾ ਪਿੰਡ ਗਿਆ ਨਾਲ ਲੱਭਣ, ਜਿੱਥੇ ਜਿੱਥੇ ਦੱਸ ਪਏ ਉੱਥੇ ਉੱਥੇ ਅਸੀਂ ਗਏ ਹਾਂ।
ਕਿਸੇ ਤੇ ਕੋਈ ਸ਼ੱਕ ਹੈ ਤੁਹਾਨੂੰ?
ਨਾ, ਸਾਡੀ ਕਿਸੇ ਨਾਲ ਲਾਗਤਬਾਜ਼ੀ ਨਹੀਂ।
ਥਾਣੇ ਦਰਖਾਸਤ ਦਿੱਤੀ ਨੂੰ ਕਿੰਨੇ ਦਿਨ ਹੋ ਗਏ ਤੁਹਾਨੂੰ?
ਅਸੀਂ ਦਿੱਤੀ ਆ ਆਪਣੇ ਮੰਗਲਵਾਰ।
ਠੀਕ ਹੈ ਜੀ। ਕੀ ਤੁਹਾਨੂੰ ਥਾਣੇ ਵਾਲਿਆਂ ਨੇ ਕੋਈ ਭਰੋਸਾ ਦਵਾਇਆ ਉੱਥੇ ਪ੍ਰਸ਼ਾਸਨ ਨੇ?
ਨਾ, ਜਿੱਦਾਂ ਹੀ ਸਰਪੰਚ ਨੇ ਕਿਹਾ, ਜਿੱਦਾਂ ਸਾਨੂੰ ਪੁੱਛਿਆ ਕਿੱਦਾਂ ਕਿਤੇ, ਜਿੱਦਾਂ ਹੀ ਤੁਹਾਡਾ ਹੁਣ ਗੱਲ ਕੀਤੀ ਹੈ ਨਾ, ਐਦਾਂ ਹੀ ਕੀਤੀ ਵੀ ਘਰੋਂ ਮੇਲੇ ਤੇ ਗਿਆ। ਉਹਨਾਂ ਨੇ ਪੁੱਛਿਆ ਵੀ ਕੀ ਕਿੱਦਾਂ ਵੀ ਲੜਿਆ ਸੀ? ਆ ਕਿਹਾ ਨਹੀਂ, ਕੋਈ ਲੜਾਈ ਝਗੜਾ ਨਹੀਂ। ਕਹਿੰਦੇ ਕਿਸੇ ਨਾਲ ਨਹੀਂ, ਕੁਛ ਨਹੀਂ। ਤੇ ਘਰੋਂ ਕੰਮ ਤੇ ਗਿਆ ਤੇ ਕੰਮ ਤੋਂ ਮੈਂ ਆਖਿਆ ਘਰ ਹੈ, ਘਰੋਂ ਫੇਰ ਮੇਰੇ ਕੋਲ ਮੇਲੇ ਜੋਗੇ ਪੈਸੇ ਲੈ ਕੇ ਗਿਆ ਤੇ ਫੇਰ ਮੁੜ ਕੇ ਰਾਤ ਆਇਆ ਨਹੀਂ। ਮੈਂ ਰੋਟੀ ਬਣਾ ਕੇ ਡੀਕਦੀ ਰਹੀ, ਡੀਕਦੀ ਨਹੀਂ ਆਇਆ। ਦੂਏ ਦਿਨ ਫੇਰ ਨਹੀਂ ਆਇਆ, ਮੁੰਡੇ ਫੇਰ ਲੱਭਣ ਚੱਲ ਗਏ। ਤੀਏ ਦਿਨ ਫੇਰ ਲੱਭਣ ਲੱਗ ਪਿਆ ਅਸੀਂ। ਫੇਰ ਆ ਗਈ ਧਾਮੀਆਂ ਛਿੰਝ, ਅਸੀਂ ਉੱਥੇ ਹੀ ਪਤਾ ਕੀਤਾ। ਉਹਦੇ ਤੋਂ ਬਾਅਦ ਆ ਗਈ ਮਸਾਹਪੁਰ ਛਿੰਝ, ਉੱਥੇ ਵੀ ਪਤਾ ਕੀਤਾ, ਨਹੀਂ ਲੱਭਿਆ। ਅਸੀਂ ਕਿਹਾ ਸ਼ਾਇਦ ਕਿਤੇ ਮੇਲਿਆਂ 'ਚ ਨਾ ਹੋਵੇ। ਫੇਰ ਆ ਗਈ ਪੁਰਾਣੇ ਭੰਗਾਲੇ, ਉੱਥੇ ਵੀ ਨਹੀਂ ਲੱਭਿਆ।
ਜਦੋਂ ਦੀ ਤੁਸੀਂ ਥਾਣੇ ਦਰਖਾਸਤ ਦੇ ਕੇ ਆਏ ਆ, ਤੁਹਾਡੇ ਤੋਂ ਕੋਈ ਪੁੱਛਗਿੱਛ ਕੀਤੀ ਉਸ ਤੋਂ ਬਾਅਦ ਪਿੰਡ ਵਾਲੇ ਪੁਲਿਸ ਵਾਲਿਆਂ ਨੇ?
ਨਾ, ਕੁਛ ਨਹੀਂ, ਕੁਛ ਨਹੀਂ।
ਠੀਕ ਹੈ ਜੀ।